ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਇੱਕ ਸੌ ਅਠਾਈ ਨੰਬਰ ਟੈਸਟ ਦੇ ਉੱਤੇ ਪਹੁੰਚ ਗਏ ਬੇਟਾ। ਭਾਗ ਪੰਜ ਬਟਾ ਦਸ, ਮਤਲਬ ਕਿ ਦਸ ਭਾਗਾਂ ਦੇ ਵਿੱਚ ਮਾਨਸਿਕ ਯੋਗਤਾ ਦਾ ਚਾਲੀ ਨੰਬਰ ਦਾ ਟੈਸਟ ਆਉਂਦਾ। ਆਪਾਂ ਪੰਜਵੇਂ ਭਾਗ ਦੇ ਉੱਤੇ ਪਹੁੰਚੇ ਹੋਏ ਹਾਂ ਬੇਟਾ। ਤਾਂ ਇਹਦੇ ਵਿੱਚ ਸਤਾਰਾਂ, ਅਠਾਰਾਂ, ਉੱਨੀ ਤੇ ਵੀਹ ਨੰਬਰ ਸਵਾਲ ਇਸੇ ਪੈਟਰਨ ਦੇ ਅਧੀਨ ਹੋਣਗੇ, ਠੀਕ ਹੈ ਬੇਟਾ। ਤਾਂ ਇਸ ਟੈਸਟ ਦੇ ਵਿੱਚ ਆਪਾਂ ਪਿਛਲੇ ਸਾਲਾਂ, ਸਾਲ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਜਿਹੜੇ ਵੀ ਬੇਟਾ ਸਵਾਲ ਆਏ ਆ, ਉਹ ਆਪਾਂ ਸਵਾਲ ਹੱਲ ਕਰਨੇ ਆ। ਤਾਂ ਧਿਆਨ ਦੇ ਨਾਲ ਦੇਖੋ, ਪਹਿਲਾ ਸਵਾਲ ਹੈਗਾ ਜਿਹੜਾ ਇਹਦੇ ਵਿੱਚ, ਇਸ ਟੈਸਟ ਦੇ ਵਿੱਚ ਕੀ ਕਹਿੰਦਾ ਪਿਆ ਬੇਟਾ। ਇਹਦੇ ਵਿੱਚ ਬੇਟਾ ਪਹਿਲੇ ਦਾ ਦੂਜੇ ਨਾਲ ਕਹਿੰਦਾ ਜੋ ਸੰਬੰਧ ਆ, ਉਹੀ ਤੀਜੇ ਦਾ ਚੌਥੇ ਨਾਲ ਸੰਬੰਧ ਅਸੀਂ ਬਣਾਉਣਾ ਆ, ਠੀਕ ਹੈ। ਉਹ ਦੱਸਣਾ ਵੀ ਕਿਸ ਤਰ੍ਹਾਂ ਦਾ ਹੋਊਗਾ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਆ ਇਹਨੂੰ ਫਿਗਰ ਨੂੰ, ਤਾਂ ਧਿਆਨ ਨਾਲ ਦੇਖੋ ਬੇਟਾ, ਆਹ ਬੇਟਾ ਆਕ੍ਰਿਤੀ ਬਣੀ ਹੋਈ ਹੈ ਇੱਕ ਵਰਗਾਕਾਰ, ਇਧਰਲੇ ਕਾਰਨਰ ਦੇ ਉੱਤੇ ਆ ਡਿਜ਼ਾਈਨ ਬਣਿਆ ਹੋਇਆ, ਠੀਕ ਹੈ, ਕੋਣ ਜੇ ਬਣਾਏ ਹੋਏ ਆ ਇਹਨੇ। ਉਹਦੇ ਤੋਂ ਬਾਅਦ ਚ ਬੇਟਾ ਆਹ ਕੋਣਾਂ ਵਾਲਾ ਡਿਜ਼ਾਈਨ ਇਧਰੋਂ ਇੱਧਰ ਚੱਲ ਜਾਂਦਾ ਤੇ ਉਹਦੇ ਕੋਣਾਂ ਵਾਲਾ ਡਿਜ਼ਾਈਨ ਇੱਧਰ ਹੀ ਰਹਿੰਦਾ। ਆਹ ਜਿਹੜਾ ਇਹਦੇ ਸੈਂਟਰ ਦੇ ਵਿੱਚ ਇੱਕ ਡਿਜ਼ਾਈਨ ਹੋਰ ਬਣ ਜਾਂਦਾ ਆ, ਠੀਕ ਹੈ ਬੇਟਾ। ਕੋਣ ਉੱਥੇ ਦੇ ਉੱਥੇ ਹੀ ਰਹਿ ਗਏ। ਉਦੋਂ ਬਾਅਦ ਦੇ ਵਿੱਚ ਬੇਟਾ ਕੋਣ ਇੱਧਰਲੇ ਪਾਸੇ ਹੈਗੇ ਆ, ਠੀਕ ਹੈ। ਤਾਂ ਅਗਲੇ ਸਟੈਪ 'ਚ ਐਸ ਲੋਟ ਇੱਥੋਂ ਥੱਲੇ ਨੂੰ ਇੱਕ ਡਿਜ਼ਾਈਨ ਹੋਰ ਬਣ ਜਾਊਗਾ। ਤਾਂ ਬੇਟਾ ਸੀ ਵਨ ਆਕ੍ਰਿਤੀ ਹੈ, ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਸੀ ਵਨ ਆਕ੍ਰਿਤੀ ਬਿਲਕੁਲ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ ਸੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ, ਠੀਕ ਹੈ। ਅਗਲਾ ਸਵਾਲ ਆ ਗਿਆ ਬੇਟਾ, ਆਹ ਪ੍ਰਸ਼ਨ ਚਿੱਤਰ ਪ੍ਰਸ਼ਨ ਚਿੱਤਰ ਦੇਖੋ ਤੁਸੀਂ ਧਿਆਨ ਦੇ ਨਾਲ, ਠੀਕ ਹੈ। ਇਹਦੇ ਵਿੱਚ ਕੀ ਹੈ ਬੇਟਾ ਵੀ ਸਾਰੇ ਐਰੋ ਦੇ ਮੂੰਹ ਉੱਪਰਲੇ ਦੇ ਥੱਲੇ ਵੱਲ ਨੂੰ ਆ, ਹੇਠਲੇ ਪਾਸਿਓਂ ਥੱਲੇ ਤੋਂ ਉੱਪਰ ਵੱਲ ਨੂੰ ਹੈਗੇ ਆ, ਠੀਕ ਹੈ। ਅਗਲੇ ਸਟੈਪ ਦੇ ਵਿੱਚ ਬੇਟਾ ਸਾਰੇ ਐਰੋ ਦੇ ਮੂੰਹ ਬਾਹਰਲੇ ਪਾਸੇ ਨੂੰ ਹੋ ਜਾਂਦੇ ਆ ਸੈਂਟਰ ਤੋਂ, ਠੀਕ ਹੈ। ਤਾਂ ਇਹਦੇ ਵਿੱਚ ਵੀ ਬੇਟਾ ਅਗਲੇ ਸਟੈਪ ਦੇ ਵਿੱਚ ਆ ਐਰੋ ਨਹੀਂ, ਆ ਅਰਧ ਗੋਲੇ ਜੇ ਲੱਗੇ ਹੋਏ ਆ। ਇਦੂ ਅਗਲੇ ਸਟੈਪ ਦੇ ਵਿੱਚ ਕੀ ਹੋਊਗਾ ਬੇਟਾ, ਇਹ ਇਧਰੋਂ ਸੀ, ਇਹ ਵੀ ਐਸ ਲੋਟ ਨੂੰ ਘੁੰਮ ਗਿਆ ਸੀਗਾ, ਠੀਕ ਹੈ, ਘੜੀ ਦੀਆਂ ਸੂਈਆਂ ਦੀ ਦਿਸ਼ਾ ਵਾਲੇ ਪਾਸੇ ਨੂੰ ਘੁੰਮ ਗਿਆ ਸੀਗਾ। ਤਾਂ ਇਸੇ ਤਰ੍ਹਾਂ ਹੀ ਬੇਟਾ ਇਹ ਵੀ ਘੜੀ ਦੀਆਂ ਸੂਈਆਂ ਦੀ ਦਿਸ਼ਾ ਵਾਲੇ ਪਾਸੇ ਨੂੰ ਘੁੰਮ ਜਾਊਗਾ ਤੇ ਆ ਜਿਹੜੇ ਅਰਧ ਗੋਲੇ ਲੱਗੇ, ਅਰਧ ਚੱਕਰ ਲੱਗੇ ਹੋਏ ਆ ਜਾਂ ਕਰਵਾਂ ਲੱਗੀਆਂ ਹੋਈਆਂ, ਇਹਨਾਂ ਦੇ ਮੂੰਹ ਅੰਦਰ ਵਾਲੇ ਪਾਸੇ ਨੂੰ ਹੋ ਜਾਣਗੇ, ਠੀਕ ਹੈ। ਤਾਂ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਤਾਂ ਇਹ ਬੇਟਾ ਆਹ ਲਾਸਟ ਦੇ ਉੱਤੇ ਕਰਵ ਲੱਗੀ ਹੋਈ ਹੈ। ਫਿਰ ਅਸੀਂ ਜਦੋਂ ਸੀ ਵਨ ਭਾਗ ਨੂੰ ਦੇਖਦੇ ਹਾਂ ਬੇਟਾ ਇਹਦਾ, ਤਾਂ ਦੇਖੋ ਇਹ ਆਹ ਲਾਸਟ ਦੇ ਉੱਤੇ ਹੈਗਾ ਫਿਰ ਹੈ ਨਾ, ਸੀ ਵਨ ਦੇ ਉੱਤੇ, ਤਾਂ ਆਹ ਸੈਂਟਰ 'ਚ ਆ ਜਾਂਦੀ ਹੈ ਦੂਸਰਾ ਜਿਹੜਾ ਹੈਗਾ।
ਤਾਂ B one ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਪਏ ਹਾਂ ਬੇਟਾ, ਤਾਂ ਸਾਰੀਆਂ ਕਰਵਾਂ ਬਾਹਰਲੇ ਪਾਸੇ ਤੋਂ ਅੰਦਰਲੇ ਵਾਲੇ ਪਾਸੇ ਨੂੰ ਹੋ ਗਈਆਂ। ਸੈਂਟਰ ਦੇ ਵਿੱਚ ਬੇਟਾ ਆਟੋਮੈਟਿਕਲੀ ਸਰਕਲ ਬਣਨਾ ਸੀ, ਕਿਉਂਕਿ ਇਹ ਜੁੜੀਆਂ ਹੋਈਆਂ, ਤਾਂ ਇਹਨੇ ਵੀ ਜੁੜ ਜਾਣਾ ਸੀਗਾ, ਠੀਕ ਹੈ। ਤਾਂ B one ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਸਾਰੀਆਂ ਜਿਹੜੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਤੇ ਇਸ ਕਰਕੇ ਇਹਦਾ B one answer as a right answer ਅਸੀਂ ਟਿਕ ਕਰ ਦਵਾਂਗੇ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਨੂੰ ਧਿਆਨ ਦੇ ਨਾਲ ਆਬਜ਼ਰਵ ਕਰੋ। ਤਾਂ ਬੇਟਾ ਆ ਧਿਆਨ ਨਾਲ ਦੇਖੋ ਵੀ ਸਵਾਲ ਨੰਬਰ ਤਿੰਨ ਦੇ ਵਿੱਚ ਬੇਟਾ ਆ ਐਰੋ ਬਣੇ ਹੋਏ ਆ, ਠੀਕ ਹੈ। ਇੱਕ ਡਾਰਕ ਐਰੋ ਆ, ਇੱਕ ਹਲਕਾ ਐਰੋ ਹੈਗਾ ਆ, ਤੇ ਇਹਨਾਂ ਦੇ ਮੂੰਹ ਇਸ ਤਰ੍ਹਾਂ। ਉਹਦੇ ਤੋਂ ਬਾਅਦ ਦੇ ਵਿੱਚ ਅਗਲੇ ਸਟੈਪ ਦੇ ਵਿੱਚ ਕੀ ਹੁੰਦਾ, ਜਿਹੜਾ ਸੱਜੇ ਪਾਸੇ ਵਾਲਾ ਤੀਰ ਹੈਗਾ ਆ ਉਹ ਡਾ ਇਹ ਪਾਸਾ ਪਲਟ ਜਾਂਦਾ ਹੈ, ਠੀਕ ਹੈ, ਤਾਂ ਖੱਬੇ ਪਾਸੇ ਵਾਲਾ ਤੀਰ ਉਵੇਂ ਹੀ ਰਹਿ ਜਾਂਦਾ। ਇਸੇ ਤਰ੍ਹਾਂ ਹੀ ਬੇਟਾ ਆਹ ਆਕ੍ਰਿਤੀ ਬਣੀ ਹੋਈ ਹੈਗੀ ਹੈ, ਠੀਕ ਹੈ। ਤਾਂ ਇਹਦੇ ਵਿੱਚ ਕੀ ਹੋਊਗਾ, ਆਹ ਆਕ੍ਰਿਤੀ ਹੈ ਜਿਹੜੀ, ਆਹ ਵਾਲੀ ਆਕ੍ਰਿਤੀ ਪਾਸਾ ਬਦਲ ਜਾਊਗੀ ਹੇਠਲੀ ਆਕ੍ਰਿਤੀ, ਤੇ ਦੂਜੀ ਆਕ੍ਰਿਤੀ ਹੈ ਜਿਹੜੀ ਐਜ਼ it is ਹੀ ਰਹਿ ਜਾਊਗੀ, ਠੀਕ ਹੈ। ਤਾਂ ਕੀ ਹੈਗਾ ਵੀ ਆਪਾਂ ਇੱਥੇ ਧਿਆਨ ਨਾਲ ਦੇਖੋ ਤੁਸੀਂ, ਸੀ ਵਨ ਆਕ੍ਰਿਤੀ ਨੂੰ ਧਿਆਨ ਨਾਲ ਜਦੋਂ ਅਸੀਂ ਦੇਖਦੇ ਹਾਂ ਬੇਟਾ, ਆਹ ਆਕ੍ਰਿਤੀ ਇੱਦਾਂ ਹੀ ਰਹਿ ਜਾਂਦੀ, ਉਦੋਂ ਅਗਲੀ ਆਕ੍ਰਿਤੀ ਹੈ ਜਿਹੜੀ ਉਹਦੇ ਉਹਦੇ ਰਾਈਟ ਸਾਈਡ ਵਾਲੀ ਆਕ੍ਰਿਤੀ ਹੈ ਜਿਹੜੀ ਇਸ ਆਕ੍ਰਿਤੀ ਦੇ, ਉਹ ਆਪਣਾ ਪਾਸਾ ਪਲਟ ਜਾਂਦੀ ਹੈ। ਉਹ ਜਿਹੜਾ ਡਾਰਕ ਵਾਲਾ ਪਾਸਾ ਸੀ ਇੱਧਰੋਂ ਇੱਧਰ ਨੂੰ ਆ ਗਿਆ, ਐਰੋ ਵਾਲਾ ਪਾਸਾ ਇੱਧਰ ਨੂੰ ਚਲਾ ਗਿਆ। ਇਸ ਕਰਕੇ ਬੇਟਾ ਸੀ ਵਨ ਆਕ੍ਰਿਤੀ ਨੂੰ ਅਸੀਂ as a right answer turn ਕਰ ਰਾਈਟ ਰਾਈਟ ਆਨਸਰ ਲਿਖ ਦਵਾਂਗੇ, ਤਾਂ ਸੀ ਵਨ ਜਿਹੜਾ ਇਹਦਾ ਰਾਈਟ ਆਨਸਰ ਆ ਜਾਊਗਾ। ਅੱਗੇ ਆ ਗਿਆ ਬੇਟਾ ਪ੍ਰਸ਼ਨ ਨੰਬਰ ਚਾਰ। ਪ੍ਰਸ਼ਨ ਨੰਬਰ ਚਾਰ ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆ ਬੇਟਾ ਇੱਕ ਡਿਜ਼ਾਈਨ ਬਣਿਆ ਹੋਇਆ ਹੈਗਾ ਆ, ਠੀਕ ਹੈ। ਡਿਜ਼ਾਈਨ ਬਣਿਆ ਚੱਕਰ ਦੇ ਵਿਚਾਲੇ ਆ ਦੋ ਲਾਈਨਾਂ ਪੈਰਲਲ ਲੱਗੀਆਂ ਹੋਈਆਂ, ਹੇਠਲੇ ਪਾਸੇ ਤਿੰਨ ਕ੍ਰਾਸ, ਉੱਪਰਲੇ ਪਾਸੇ ਤਿੰਨ ਜ਼ੀਰੋਆਂ। ਇਹ ਬੇਟਾ ਕੀ ਹੋ ਗਿਆ, ਇਹ ਐਂਟੀ ਕਲੋਕਵਾਈਜ਼ ਨੱਬੇ ਡਿਗਰੀ ਦੇ ਉੱਤੇ ਘੁੰਮ ਗਿਆ ਇਹ ਚੱਕਰ, ਠੀਕ ਹੈ। ਬਾਕੀ ਸਾਰੇ ਨਿਸ਼ਾਨ ਸੀ ਉਵੇਂ ਹੀ ਰਹਿ ਗਏ। ਇਸੇ ਤਰ੍ਹਾਂ ਹੀ ਬੇਟਾ ਆ ਵੀ ਡਿਜ਼ਾਈਨ ਬਣਿਆ ਹੋਇਆ, ਤਾਂ ਇਹ ਵੀ ਬੇਟਾ ਇਸੇ ਤਰ੍ਹਾਂ ਹੀ ਐਂਟੀ ਕਲੋਕਵਾਈਜ਼ ਨੱਬੇ ਡਿਗਰੀ ਦੇ ਉੱਤੇ ਵਿਚਲਾ ਡਿਜ਼ਾਈਨ ਹੈ ਜਿਹੜਾ ਉਹ ਘੁੰਮ ਜਾਊਗਾ। ਤਾਂ ਜਦੋਂ ਬੇਟਾ ਅਸੀਂ ਏ ਵਨ ਆਕ੍ਰਿਤੀ ਨੂੰ ਦੇਖਦੇ ਹਾਂ ਬੇਟਾ, ਤਾਂ ਇਹ ਆਕ੍ਰਿਤੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਏ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਬੇਟਾ ਤਾਂ ਬੇਟਾ ਨੈਕਸਟ ਆ ਗਏ ਆਪਾਂ ਸਵਾਲ ਨੰਬਰ ਛੇ ਦੇ ਉੱਤੇ, ਸਵਾਲ ਨੰਬਰ ਸੌਰੀ ਸਵਾਲ ਨੰਬਰ ਪੰਜ ਦੇ ਉੱਤੇ ਆ ਗਏ ਬੇਟਾ। ਸਵਾਲ ਨੰਬਰ ਪੰਜ ਨੂੰ ਧਿਆਨ ਦੇ ਨਾਲ ਸਟੱਡੀ ਕਰੋ। ਤਾਂ ਕੀ ਹੁੰਦਾ ਬੇਟਾ, ਪਹਿਲੇ ਤਾਂ ਦੂਜੇ ਨਾਲ ਸੰਬੰਧ ਦੇਖੋ।
ਬਾਹਰਲੇ ਪਾਸੇ ਟਰਾਇੰਗਲ ਆ, ਅੰਦਰਲੇ ਪਾਸੇ ਚੱਕਰ ਆ, ਚੱਕਰ ਬਾਹਰ ਚਲਾ ਜਾਂਦਾ, ਟਰਾਇੰਗਲ ਅੰਦਰ ਆ ਜਾਂਦੀ, ਟਰਾਇੰਗਲ ਦੇ ਵਿੱਚ ਡਿਜ਼ਾਈਨ ਬਣ ਜਾਂਦਾ ਆ। ਠੀਕ ਹੈ ਬੇਟਾ। ਇਸੇ ਤਰ੍ਹਾਂ ਟਰਾਇੰਗਲ ਦਾ ਮੂੰਹ ਥੱਲੇ ਨੂੰ ਹੈਗਾ ਤਾਂ ਬਾਹਰ ਵਰਗ ਆ, ਵਰਗ ਅੰਦਰ ਆ ਜਾਊਗਾ, ਵਰਗ ਦੇ ਵਿੱਚ ਡਿਜ਼ਾਈਨ ਬਣ ਜਾਊਗਾ ਤੇ ਟਰਾਇੰਗਲ ਹੈ ਜਿਹੜੀ ਉਹ ਬਾਹਰਲੇ ਪਾਸੇ ਨੂੰ ਚਲੀ ਜਾਊਗੀ। ਤਾਂ ਬੇਟਾ ਵਰਗ ਅੰਦਰ ਆ ਜਾਊਗਾ, ਵਰਗ ਆ ਦੇਖੋ ਬੇਟਾ, ਵਰਗ ਇੱਥੇ ਅੰਦਰ ਆ ਗਿਆ, ਅੰਦਰਲੇ ਪਾਸੇ ਵਰਗ ਦੇ ਵਿੱਚ ਡਿਜ਼ਾਈਨ ਬਣ ਗਿਆ ਤੇ ਟਰਾਇੰਗਲ ਹੈ ਜਿਹੜੀ ਬਾਹਰ ਚਲੀ ਗਈ। ਇਸ ਕਰਕੇ ਬੇਟਾ ਇਹ ਸਾਰੀਆਂ ਕੰਡੀਸ਼ਨਾਂ ਨੂੰ ਫਿਗਰ ਫੁੱਲਫਿਲ ਕਰਦੀ ਪਈ ਹੈ। ਏ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਸਵਾਲ ਨੰਬਰ ਛੇ ਧਿਆਨ ਨਾਲ ਦੇਖੋ। ਆ ਬੇਟਾ ਇੱਕ ਆਕ੍ਰਿਤੀ ਬਣੀ ਹੋਈ ਹੈ, ਆਕ੍ਰਿਤੀ ਦੇ ਵਿੱਚ ਆ ਸਾਈਡਾਂ ਦੇ ਉੱਤੇ ਵਰਗ ਦੇ ਵਿੱਚ ਸਾਈਡਾਂ ਤੇ ਆ ਲਾਏ ਹੋਏ ਆ, ਜੁਆਇੰਟ ਕੀਤੇ ਹੋਏ ਆ ਕਾਰਨਰ ਤੋਂ। ਅਗਲੇ ਸਟੈਪ ਦੇ ਵਿੱਚ ਬੇਟਾ ਸੈਂਟਰ ਦੇ ਵਿੱਚ ਚਾਰ ਜਿਹੜੇ ਗੁਣਾ ਦੇ ਨਿਸ਼ਾਨ ਐਡ ਹੋ ਗਏ, ਡਿਜ਼ਾਈਨ ਬਣ ਗਿਆ। ਠੀਕ ਹੈ। ਆਹ ਟਰਾਇੰਗਲ ਹੈਗੀ ਹੈ, ਟਰਾਇੰਗਲ ਦੇ ਵਿੱਚ ਬੇਟਾ ਕੀ ਹੋਊਗਾ ਵੀ ਤਿੰਨ ਨਿਸ਼ਾਨ ਆ ਜਿਹੜੇ ਉਹ ਐਡ ਹੋ ਜਾਣਗੇ ਐਜ਼ it is. ਠੀਕ ਹੈ। ਤਾਂ ਇਹਦੇ ਵਿੱਚ ਜਦੋਂ ਧਿਆਨ ਨਾਲ ਦੇਖੋ ਕਿੱਥੇ ਤਿੰਨ ਨਿਸ਼ਾਨ ਬਣਦੇ ਪਏ ਆ ਬੇਟਾ। ਆਹ ਜਿਹੜਾ ਹੈਗਾ ਆ ਬੀ ਵਨ ਆਕ੍ਰਿਤੀ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ, ਤਾਂ ਇਹਦੇ ਵਿੱਚ ਬੇਟਾ ਉਸੇ ਤਰ੍ਹਾਂ ਹੀ ਆ ਜਿਹੜੇ ਸਾਈਡਾਂ ਦੇ ਉੱਤੇ ਉਹਨੇ ਘੱਟ ਜੁਆਇੰਟ ਲਾਏ ਹੋਏ ਆ ਤੇ ਸੈਂਟਰ ਦੇ ਵਿੱਚ ਤਿੰਨ ਨਿਸ਼ਾਨ ਲਾਏ ਹੋਏ ਆ। ਇਹ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ, ਇੱਥੇ ਆਕ੍ਰਿਤੀ ਆਊਗੀ। ਤਾਂ ਇਹ ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ। ਸਵਾਲ ਨੰਬਰ ਸੱਤ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਜਦੋਂ ਅਸੀਂ ਸਵਾਲ ਨੰਬਰ ਸੱਤ ਨੂੰ ਧਿਆਨ ਨਾਲ ਸਟੱਡੀ ਕਰਦੇ ਹਾਂ ਬੇਟਾ, ਤਾਂ ਕੀ ਹੁੰਦਾ ਇੱਧਰ ਦੇ ਇਹਦੇ ਵਿੱਚ ਬੇਟਾ ਆ ਬੇਟਾ ਇੱਕ ਕਾਰਟੂਨ ਕਹਿ ਲਓ ਬਣਿਆ ਹੋਇਆ ਆ, ਠੀਕ ਹੈ, ਲਾਈਨਾਂ ਦੇ ਵਿੱਚ। ਇਹਦੇ ਵਿੱਚ ਇਹਦੀਆਂ ਬਾਹਾਂ ਉੱਪਰ ਨੂੰ ਤੇ ਪੈਰ ਆ ਜਿਹੜੇ ਥੱਲੇ ਨੂੰ ਆ। ਅਗਲੇ ਸਟੈਪ ਦੇ ਵਿੱਚ ਇਹਦਾ ਇੱਕ ਇੱਕ ਬਾਹਾਂ ਵਾਲੇ ਪਾਸੇ ਇੱਕ ਜੁਆਇੰਟ ਆ ਜਿਹੜਾ ਹੋਰ ਜੋੜਤਾ ਥੱਲੇ ਨੂੰ, ਇਹਦੇ ਪੈਰਾਂ ਦੇ ਨਾਲ ਵੀ ਇੱਕ ਜੁਆਇੰਟ ਹੋਰ ਲਾਤਾ। ਠੀਕ ਹੈ ਬੇਟਾ। ਨੈਕਸਟ ਬੇਟਾ ਆਹ ਬਣਿਆ ਹੋਇਆ, ਇਹ ਵੀ ਇੱਕ ਕਾਰਟੂਨ ਬਣਿਆ ਹੋਇਆ ਹੈ। ਤਾਂ ਅਗਲੇ ਪੁਆਇੰਟ ਦੇ ਵਿੱਚ ਕੀ ਹੋਊਗਾ, ਇਹਦੇ ਵੀ ਇੱਕ ਇੱਕ ਪੁਆਇੰਟ ਜਿਹੜਾ ਇਹਦਾ ਥੱਲੇ ਨੂੰ ਥੱਲੇ ਨੂੰ ਹੋਰ ਲੱਗ ਜੂ, ਇਹਦਾ ਇੱਧਰ ਨੂੰ ਇੱਧਰ ਨੂੰ ਹੋਰ ਲੱਗ ਜਾਊਗਾ। ਤੇ ਜਦੋਂ ਬੇਟਾ ਅਸੀਂ ਡੀ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ ਬੇਟਾ, ਤਾਂ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ ਡੀ ਆਕ੍ਰਿਤੀ। ਆ ਇੱਧਰ ਵੱਧ ਗਈ, ਇੱਧਰ ਵੱਧ ਗਈ, ਆ ਇੱਧਰ ਨੂੰ ਲਾਈਨ ਵੱਧ ਗਈ। ਤਾਂ ਡੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਤਾਂ ਅਸੀਂ ਬੇਟਾ ਡੀ ਪੁਆਇੰਟ ਨੂੰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ। ਸਵਾਲ ਨੰਬਰ ਅੱਠ ਦੇ ਵਿੱਚ ਧਿਆਨ ਨਾਲ ਦੇਖੋ ਤੁਸੀਂ।
ਤਾਂ ਆ ਬੇਟਾ ਇੱਕ ਚੱਕਰ ਬਣਿਆ ਹੋਇਆ, ਚੱਕਰ ਦੇ ਵਿੱਚ ਆ ਡਿਜ਼ਾਈਨ ਬਣਿਆ ਹੋਇਆ, ਜਮਾ ਦਾ ਨਿਸ਼ਾਨ ਬਣਿਆ ਹੋਇਆ। ਤਾਂ ਅਗਲੇ ਪੁਆਇੰਟ ਦੇ ਵਿੱਚ ਕੀ ਹੋਇਆ ਬੇਟਾ? ਇਹਦੇ ਜਮਾ ਦੇ ਪੁਆਇੰਟ ਤੇ ਗੁਲਾਈਆਂ ਦਿੱਤੀਆਂ ਉਹਨੇ ਤੇ ਚੱਕਰ ਗਾਇਬ ਕਰਤਾ, ਠੀਕ ਹੈ। ਸਿਮੀਲਰਲੀ ਬੇਟਾ ਆਹ ਡਿਜ਼ਾਈਨ ਟ੍ਰਾਇੰਗਲ ਦੇ ਵਿੱਚ ਬਣਿਆ ਹੋਇਆ। ਨੈਕਸਟ ਪੁਆਇੰਟ ਦੇ ਵਿੱਚ ਕੀ ਹੋਊਗਾ? ਆਹ ਟ੍ਰਾਇੰਗਲ ਦੇ ਵਿਚਲਾ ਡਿਜ਼ਾਈਨ ਹੈ ਜਿਹੜਾ ਉਹ ਬਾਹਰ ਰਹਿ ਬਾਹਰ ਰਹਿ ਜਾਊਗਾ, ਉੱਥੇ ਗੁਲਾਈਆਂ ਦੇ ਦਿੱਤੀਆਂ ਜਾਣਗੀਆਂ ਤੇ ਟ੍ਰਾਇੰਗਲ ਚੁੱਕ ਲਈ ਜਾਊਗੀ, ਠੀਕ ਹੈ। ਤਾਂ ਇਸ ਕਰਕੇ ਬੇਟਾ ਬੀ ਵਨ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ। ਸਵਾਲ ਨੰਬਰ ਨੌ ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਸਵਾਲ ਨੰਬਰ ਨੌ ਦੇ ਵਿੱਚ ਕੀ ਕਹਿੰਦਾ ਪਿਆ? ਤਾਂ ਬੇਟਾ ਆਹ ਡਿਜ਼ਾਈਨ ਸਟੱਡੀ ਕਰੋ। ਆ ਬੇਟਾ ਆ ਇੱਕ ਤਰ੍ਹਾਂ ਦੇ ਤੀਰ ਜੇ ਬਣੇ ਹੋਏ, ਇਹਦੇ ਪਿੱਛੇ ਚੱਕਰ ਲੱਗਿਆ ਹੋਇਆ, ਇੱਥੇ ਇਹ ਆਹ ਸਪੈਸ਼ਲ ਕਿਸਮ ਦਾ ਵਰਗ ਜਿਹਾ ਲੱਗਿਆ ਹੋਇਆ ਇਹਦੇ ਵਿੱਚ, ਠੀਕ ਹੈ, ਡਾਇਗਨਲ। ਅਗਲੇ ਸਟੈਪ ਦੇ ਵਿੱਚ ਕੀ ਹੁੰਦਾ ਬੇਟਾ ਵੀ ਆਹ ਜਿਹੜਾ ਤੀਰ ਹੈ ਇਹ ਮੂੰਹ ਇੱਧਰ ਨੂੰ ਕਰ ਜਾਂਦਾ, ਹੇਠਲਾ ਤੀਰ ਜਿਹੜਾ ਤੀਰ ਹੈਗਾ ਉਹ ਮੂੰਹ ਉਲਟ ਪਾਸੇ ਨੂੰ ਕਰ ਜਾਂਦਾ, ਇੱਕ ਦੂਜੇ ਦੇ ਮੂੰਹ ਆ ਜਿਹੜੇ ਉਹ ਬਦਲ ਜਾਂਦੇ ਆ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਬੇਟਾ ਇਹਨਾਂ ਦੇ ਵੀ ਮੂੰਹ ਆਹ ਚੀਜ਼ ਇੱਧਰ ਨੂੰ ਆ ਜਾਊਗੀ ਤੇ ਆਹ ਚੀਜ਼ ਉੱਪਰਲੇ ਪਾਸੇ ਨੂੰ ਚਲੀ ਜਾਊਗੀ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਸਾਰੀ ਆਕ੍ਰਿਤੀ ਨੂੰ ਸਰਚ ਕਰਦੇ ਹਾਂ ਤਾਂ ਸੀ ਵਨ ਆਕ੍ਰਿਤੀ ਦੇਖੋ ਧਿਆਨ ਦੇ ਨਾਲ, ਆਹ ਚੀਜ਼ ਥੱਲੇ ਨੂੰ ਆ ਗਈ, ਆਹ ਚੀਜ਼ ਉੱਪਰ ਨੂੰ ਚਲੀ ਗਈ ਬੇਟਾ, ਤੇ ਇਧਰੋਂ ਆਹ ਚੀਜ਼ ਇੱਧਰ ਨੂੰ ਆ ਗਈ, ਆਹ ਪੁਆਇੰਟ ਇੱਧਰਲੇ ਪਾਸੇ ਨੂੰ ਚਲਾ ਗਿਆ। ਸੀ ਵਨ ਆਕ੍ਰਿਤੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਸੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਇਸੇ ਸੈੱਟ ਦਾ ਸਵਾਲ ਨੰਬਰ ਦਸ। ਸਵਾਲ ਨੰਬਰ ਦਸ ਨੂੰ ਧਿਆਨ ਨਾਲ ਦੇਖੋ ਬੇਟਾ, ਆਹ ਦੋ ਲਾਈਨਾਂ ਪਹਿਲਾਂ ਬਣੀਆਂ ਹੋਈਆਂ, ਇਹ ਦੋਵੇਂ ਲਾਈਨਾਂ ਆਪਸ ਦੇ ਵਿੱਚ ਕ੍ਰੋਸ ਕਰ ਜਾਂਦੀਆਂ ਆ, ਚੱਕਰ ਦੇ ਵਿੱਚ ਜਮਾ ਦਾ ਨਿਸ਼ਾਨ ਬਣਾ ਦਿੰਦੀਆਂ ਤੇ ਇਹਦੇ ਚਾਰੇ ਖਾਨਿਆਂ ਦੇ ਵਿੱਚ ਚਾਰ ਚਾਰ ਬਿੰਦੀਆਂ ਬਣ ਜਾਂਦੀਆਂ ਆ। ਸਿਮੀਲਰਲੀ ਬੇਟਾ ਆਹ ਦੋ ਆਹ ਦੋ ਲਾਈਨਾਂ ਖੜੇ ਦਾ ਸੀ, ਆਹ ਦੋ ਲਾਈਨਾਂ ਸਮਾਨ ਅੰਤਰ ਹੈਗੀਆਂ, ਲੇਟਵੇਂ ਦਾ ਹੈਗੀਆਂ, ਠੀਕ ਹੈ। ਤਾਂ ਜਦੋਂ ਬੇਟਾ ਅਸੀਂ ਫਿਗਰ ਨੂੰ ਸਟੱਡੀ ਕਰਦੇ ਹਾਂ, ਇਹ ਕੀ ਹੋਊਗਾ ਬੇਟਾ? ਇਹ ਵੀ ਜਮਾ ਦਾ ਨਿਸ਼ਾਨ ਬਣ ਜਾਊਗਾ, ਠੀਕ ਹੈ। ਦੋ ਹੀ ਲਾਈਨਾਂ ਹੈਗੀਆਂ ਆ, ਜਮਾ ਦਾ ਨਿਸ਼ਾਨ ਬਣ ਕੇ ਤੇ ਅੰਦਰਲੇ ਪਾਸੇ, ਕਿਉਂਕਿ ਇੱਥੇ ਚੱਕਰ ਸੀ, ਚੱਕਰਾਕਾਰ ਸੀ, ਅੰਦਰਲੇ ਪਾਸੇ ਚੱਕਰ ਬਣ ਗਏ ਚਾਰ ਚਾਰ, ਇਹਦੇ ਅੰਦਰਲੇ ਪਾਸੇ ਵਰਗ ਬਣ ਜਾਣਗੇ ਛੋਟੇ ਛੋਟੇ ਚਾਰ ਚਾਰ। ਤਾਂ ਸੀ ਆਕ੍ਰਿਤੀ ਨੂੰ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ ਪਈ ਹੈ, ਇਸ ਕਰਕੇ ਸੀ ਵਨ ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਅਸੀਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਦਸ। ਤਾਂ ਇਹਦੇ ਨਾਲ ਹੀ ਆਪਾਂ ਬੇਟਾ ਇਸ ਵੀਡੀਓ ਨੂੰ ਵਾਈਂਡ ਅਪ ਕਰਦੇ ਹਾਂ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।